ਜਿਹੜਾ ਅੱਜ ਦਾ ਇਹ ਉਪਰਾਲਾ ਹੈ, ਸਾਡੇ ਵਾਰਡ ਨੰਬਰ 81 ਦੇ ਸਾਰੇ ਸਮਸਤ ਕਾਰਜਕਰਤਾ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਅੱਜ ਦਾ ਇਹ ਜਿਹੜਾ ਸਫਲ ਪ੍ਰੋਗਰਾਮ, ਕਿਉਂਕਿ ਜਿੱਦਾਂ ਤੁਹਾਨੂੰ ਪਤਾ ਹੈ, ਪੂਰੇ ਦੇਸ਼ ਦੇ ਵਿੱਚ ਚੁਣਾਵਾਂ ਦਾ ਬਿਗਲ ਵੱਜ ਚੁੱਕਿਆ ਹੈ, ਉਸ ਦੇ ਤਹਿਤ ਹੀ ਅੱਜ ਅਸੀਂ ਵਾਰਡ ਨੰਬਰ 81 ਦੇ ਸ਼ਿਵਾਜੀ ਨਗਰ ਇਲਾਕੇ ਦੇ ਵਿੱਚ ਸਾਡੇ ਲੁਧਿਆਣਾ ਤੋਂ ਲੋਕ ਸਭਾ ਦੇ ਉਮੀਦਵਾਰ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਇੱਥੇ ਬੁਲਾਇਆ ਸੀ, ਤਾਂ ਜੋ ਉਹ ਵਾਰਡ ਵਾਸੀਆਂ ਨੂੰ ਸੰਬੋਧਨ ਕਰਨ ਤੇ ਆਪਣੀ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਬਾਰੇ ਦੱਸਣ। ਕਿ ਜਿੱਦਾਂ ਤੁਹਾਨੂੰ ਸਭ ਨੂੰ ਪਤਾ ਹੈ, 70 ਸਾਲ ਕਾਂਗਰਸ ਨੇ ਰਾਜ ਕੀਤਾ ਤੇ ਦੇਸ਼ ਨੂੰ ਲੁੱਟਣ ਤੋਂ ਸਿਵਾ ਕੁਝ ਨਹੀਂ ਕੀਤਾ। ਤੇ 10 ਸਾਲ ਹੋਏ ਭਾਰਤੀ ਜਨਤਾ ਪਾਰਟੀ ਸਰਕਾਰ ਆਏ ਨੂੰ, ਚਾਹੇ ਉਹ ਧਾਰਾ 370 ਹੋਵੇ, ਚਾਹੇ ਉਹ ਭਗਵਾਨ ਸ਼੍ਰੀ ਰਾਮ ਜੀ ਦਾ ਮੰਦਿਰ ਅਯੋਧਿਆ ਦੇ ਵਿੱਚ ਬਣਾਇਆ ਹੋਵੇ, ਚਾਹੇ ਉਹ ਕਰਤਾਰਪੁਰ ਦਾ ਲਾਂਘਾ ਹੋਵੇ, ਉਹਨਾਂ ਨੇ ਕਿਸੇ ਵੀ ਧਰਮ ਦੇ ਨਾਲ ਭੇਦਭਾਵ ਨਹੀਂ ਕੀਤਾ। ਉਹਨਾਂ ਨੇ ਸਭ ਨੂੰ ਇੱਕ ਸਮਾਨ ਸਮਝਿਆ। ਤੇ ਮੈਂ ਸਮਝਦਾ ਸਾਡਾ ਵੀ ਪੰਜਾਬੀਆਂ ਦਾ, ਸਾਰੇ ਭਾਰਤ ਵਾਸੀਆਂ ਦਾ ਫਰਜ਼ ਬਣਦਾ ਹੈ, ਜੇ ਮੋਦੀ ਜੀ ਰਾਤ ਦੇ 3-3 ਵਜੇ ਤੱਕ ਕੰਮ ਕਰਦੇ ਨੇ, ਉਹ ਆਪਣੇ ਪਰਿਵਾਰ ਲਈ ਨਹੀਂ ਕਰਦੇ। ਉਹਨਾਂ ਨੂੰ ਪਰਿਵਾਰ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹ ਸਿਰਫ ਤੇ ਸਿਰਫ ਦਿਨ ਰਾਤ ਮਿਹਨਤ ਕਰਦੇ ਨੇ ਤਾਂ ਜੋ ਸਾਡਾ ਭਾਰਤ ਦੇਸ਼ ਦਿਨ ਰਾਤ ਉੱਨਤੀ ਕਰੇ ਤੇ ਤਰੱਕੀਆਂ ਤੇ ਜਾਵੇ।
ਹਾਂਜੀ, ਸਭ ਤੋਂ ਪਹਿਲੇ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਲੁਧਿਆਣਾ ਦੇ 81 ਨੰਬਰ ਵਾਰਡ ਦੇ ਵਿੱਚ ਰਵਨੀਤ ਜੀ ਬਿੱਟੂ ਜੀ ਨੂੰ ਬੁਲਾਇਆ ਗਿਆ ਹੈ। ਸਾਰਾ ਆਰਗੇਨਾਈਜ਼ ਆਪਣੇ ਕਪਿਲ ਕਤਿਆਲ ਜੀ ਵੱਲੋਂ ਇਹ ਕਰਵਾਇਆ ਗਿਆ, ਜਿੱਥੇ ਬਹੁਤ ਹੀ ਸਾਰਾ ਇਕੱਠ ਦੇਖਣ ਨੂੰ ਮਿਲਿਆ ਹੈਗਾ ਤੇ ਆਪਣੇ ਸਾਰੇ ਮੰਡਲ ਪ੍ਰਧਾਨ ਸਾਰੇ ਹੀ ਇੱਥੇ ਮੌਜੂਦ ਸੀਗੇ, ਜ਼ਿਲ੍ਹਾ ਪ੍ਰਧਾਨ ਵਗੈਰਾ। ਤੇ ਇਸ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗੀ ਕਿ ਅਸੀਂ ਬੀਜੇਪੀ ਦਾ ਪ੍ਰਚਾਰ ਨਹੀਂ ਕਰ ਰਹੇ, ਅਸੀਂ ਬੀਜੇਪੀ ਦੇ ਵਿਚਾਰ ਨੂੰ ਘਰ ਘਰ ਦੇ ਵਿੱਚ ਪਹੁੰਚਾ ਰਹੇ ਹਾਂ। ਐਵੇਂ ਹੀ ਨਹੀਂ ਅਸੀਂ ਵੋਟਾਂ ਮੰਗ ਰਹੇ ਹੈਗੇ। ਅਗਰ ਰਵਨੀਤ ਸਿੰਘ ਬਿੱਟੂ ਜੀ ਅਗਰ ਇੱਥੇ ਅੱਜ ਵੋਟ ਲੈਣ ਆਏ ਨੇ, ਪੂਰੇ ਹੱਕ ਦੇ ਨਾਲ ਆਏ ਹੈ, ਪੂਰੇ ਖਜ਼ਾਨੇ ਲੈ ਕੇ ਆਏ ਨੇ। ਜਿਵੇਂ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ, 185 ਜਿਹੜੀਆਂ ਸਕੀਮਾਂ ਨੇ ਸੈਂਟਰਲ ਗਵਰਨਮੈਂਟ ਦੀਆਂ, ਇੰਨੀਆਂ ਮਤਲਬ ਗਵਰਨਮੈਂਟ ਨੇ ਸਾਨੂੰ ਦਿੱਤੀਆਂ ਹੋਈਆਂ ਨੇ, ਪਰ ਇਹਦਾ ਲਾਭ ਹਲੇ ਤੱਕ ਪੰਜਾਬ ਵਾਲਿਆਂ ਨੂੰ ਨਹੀਂ ਮਿਲਿਆ। ਪੰਜਾਬ ਆਪਣਾ ਬਹੁਤ ਪਿੱਛੇ ਹੈ ਸਕੀਮਾਂ ਤੋਂ। ਸਿਰਫ ਚਾਰ ਸਕੀਮਸ ਨੇ ਜਿਹੜੀਆਂ ਇੱਥੇ ਇੰਪਲੀਮੈਂਟ ਹੋ ਰਹੀਆਂ ਨੇ। ਤੇ ਆਬਵੀਅਸ ਹੈ, ਅਗਰ ਬੀਜੇਪੀ ਸਰਕਾਰ ਇੱਥੇ ਆ ਗਈ ਤੇ ਨਾਲ ਦੀ ਨਾਲ ਖਜ਼ਾਨੇ ਆਣਗੇ ਇੱਥੇ, ਆਪਣੀਆਂ ਜਿੰਨੀਆਂ ਸਕੀਮਸ ਨੇ, ਆਪਣਾ ਪੂਰਾ ਪੰਜਾਬ ਇਹਨਾਂ ਦਾ ਫਾਇਦਾ ਉਠਾਏਗਾ। ਤੇ ਸਾਰਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੂੰਗੀ, ਅਬ ਕੀ ਬਾਰ 400 ਪਾਰ। Thank you.
ਲੋਕ ਵੀ ਸ਼ਾਮਲ ਹੋਏ ਨੇ ਵਿਰੋਧੀਆਂ ਪਾਰਟੀਆਂ ਤੋਂ ਆਪਣੀ ਪਾਰਟੀ ਦੇ ਵਿੱਚ, ਭਾਜਪਾ ਦੇ ਵਿੱਚ ਅੱਜ?
ਹਾਂਜੀ, ਬਹੁਤ ਦੇਖਣ ਨੂੰ ਆ ਰਿਹਾ ਹੈਗਾ। ਦੇਖੋ, ਜਿਵੇਂ ਜਿਵੇਂ ਮੈਂ ਤੁਹਾਨੂੰ ਕਹਿ ਰਹੀ ਹੈਗੀ, ਅਸੀਂ ਬੀਜੇਪੀ ਦੇ ਵਿਚਾਰ ਨੂੰ ਘਰਾਂ ਘਰਾਂ 'ਚ ਪਹੁੰਚਾ ਰਹੇ ਹੈਗੇ ਹਾਂ ਤੇ ਇਸੀ ਵਿਚਾਰਧਾਰਾ ਦੇ ਨਾਲ ਦੂਜੀ ਪਾਰਟੀ ਦੇ ਜਿਹੜੇ ਲੋਕ ਨੇ ਤੇ ਉਹ ਸਾਰੇ ਬੀਜੇਪੀ 'ਚ ਸ਼ਾਮਿਲ ਹੋ ਰਹੇ ਨੇ ਤੇ ਇਸੀ ਵਿਚਾਰਧਾਰਾ ਨੂੰ ਅਸੀਂ ਅੱਗੇ ਲੈ ਲੈ ਕੇ ਘਰਾਂ ਦੇ ਵਿੱਚ ਜਾਵਾਂਗੇ। Thank you.
ਹਲਕਾ ਸੈਂਟਰਲ ਵਾਰਡ ਨੰਬਰ 57 ਦੇ ਵਿੱਚ ਅੱਜ ਭਾਰਤੀ ਜਨਤਾ ਪਾਰਟੀ ਦੇ ਮੰਡਲ ਦੇ ਪ੍ਰਧਾਨ ਰਜਨੀਸ਼ ਧੀਮਾਨ ਜੀ ਔਰ ਇਸ ਏਰੀਏ ਦੇ ਵਿੱਚੋਂ ਸਾਡੇ ਕਪਿਲ ਕਤਿਆਲ ਜੀ ਔਰ ਸਾਰੀ ਟੀਮ, ਸਾਡੇ ਸੂਦ ਸਾਹਿਬ ਵੀ ਖੜੇ ਨੇ, ਸਾਰੇ ਟੀਮ ਨੇ ਇਕੱਠੇ ਹੋ ਕੇ ਅੱਜ ਬਿੱਟੂ ਜੀ ਦਾ ਇੱਥੇ ਸਵਾਗਤ ਰੱਖਿਆ ਸੀ। ਔਰ ਤੁਸੀਂ ਦੇਖਿਆ ਹੈ ਕਿ ਕਿਸ ਤਰੀਕੇ ਦੇ ਨਾਲ ਹਜ਼ਾਰਾਂ ਦੇ ਹਿਸਾਬ ਦੇ ਨਾਲ ਇੱਥੇ ਲੋਕਾਂ ਨੇ ਆ ਕੇ ਬਿੱਟੂ ਜੀ ਨੂੰ ਆਸ਼ੀਰਵਾਦ ਦਿੱਤਾ ਹੈ।
ਮੈਨੂੰ ਸਰਕਾਰੀ ਘਰ ਜ਼ਰੂਰ ਮਿਲ ਜਾਂਦਾ ਸੀ, ਮੈਨੂੰ ਜ਼ਰੂਰ ਸਰਕਾਰੀ ਤਨਖਾਹ ਮਿਲ ਜਾਂਦੀ ਸੀ, ਪਰ ਮੈਂ ਉੱਥੋਂ ਤੁਹਾਡੇ ਲਈ ਕੁਝ ਨਹੀਂ ਲਿਆ ਸਕਦਾ ਸੀ। ਤੇ ਇਸ ਵਾਰ ਤਾਂ ਮੈਂ ਫੈਸਲਾ ਕੀਤਾ, ਐਮਪੀ ਬਣਨ ਦੀ ਗੱਲ ਨਹੀਂ, ਐਮਪੀ ਤਾਂ ਤੁਸੀਂ ਮੈਨੂੰ ਵੈਸੇ ਵੀ ਬਣਾ ਦਿੰਦੇ ਸੀ। ਤੇ ਦੂਜੇ ਪਾਸੇ ਅੱਜ ਕਾਂਗਰਸ ਪਾਰਟੀ ਨੇ ਇਹ ਨਹੀਂ ਸੋਚਿਆ ਵੀ ਸਰਦਾਰ ਬੇਅੰਤ ਸਿੰਘ ਦੀ ਐਡੀ ਕੁਰਬਾਨੀ ਆ, ਇਹ ਨਹੀਂ ਸੋਚਿਆ ਵੀ ਬਿੱਟੂ ਨੇ ਕੀ ਕੁਝ ਕੀਤਾ। ਅੱਜ ਰਾਜੇ ਵੜਿੰਗ ਵਰਗੇ ਬਾਹਰਲੋਂ ਤੇ ਪ੍ਰਤਾਪ ਬਾਜਵੇ ਵਰਗੇ ਮੈਨੂੰ ਵੱਡੀਆਂ ਵੱਡੀਆਂ ਕਦੇ ਕਹਿੰਦੇ ਆ ਗੱਦਾਰ ਕਹਿੰਦੇ ਆ, ਕਦੇ ਕਹਿੰਦੇ ਆ ਲਾਪਤਾ ਐਮਪੀ ਦੱਸਦੇ ਆ, ਕਦੇ ਹੋਰ ਕੁਝ ਦੱਸਦੇ ਆ। ਤੁਸੀਂ ਆ ਕੇ ਸਬਕ ਸਿਖਾਓਗੇ ਕਿ ਨਹੀਂ ਉਹਨਾਂ ਨੂੰ? ਮੈਂ ਤੁਹਾਡਾ ਸਪੋਰਟ ਚਾਹੁੰਦਾ, ਤੁਸੀਂ ਸਿਖਾਓਗੇ ਸਬਕ ਨਹੀਂ ਉਹਨਾਂ ਨੂੰ? ਮੇਰਾ ਕਸੂਰ ਦੱਸੋ ਕੀ ਆ? ਮੈਂ ਕੋਈ ਬੱਸਾਂ ਦੀਆਂ ਬਾਡੀਆਂ ਬਣਾ ਕੇ ਠੱਗੀ ਮਾਰੀ ਆ? ਮੈਂ ਕੋਈ ਰੇਤਾ ਵੇਚਿਆ? ਮੈਂ ਕੋਈ ਸ਼ਰਾਬ ਵੇਚੀ ਆ? ਮੈਂ ਲੁੱਕ ਵੇਚੀ ਆ? ਮੈਨੂੰ ਦੱਸ ਦਿਓ।